ਅਸੀਂ ਦੇਖਦੇ ਕੁਝ ਹੋਰ ਆ, ਹੈਗੇ ਕੁਝ ਹੋਰ। ਬੇੜਾ ਪਾਰ ਉਹਨਾਂ ਦਾ ਹੋਣਾ ਜਿਨ੍ਹਾਂ ਦੇ ਆ ਹਿਰਦੇ ਦੇ ਵਿੱਚ ਵੀ ਉਹੀ ਹੈ ਤੇ ਮੁਖ ਦੇ ਵਿੱਚ ਵੀ ਉਹੀ ਹੈ। ਜਿਨ ਮਨ ਹੋਰ ਮੁਖ ਹੋਰ, ਸੇ ਕੰਡ ਕੱਚਿਆਂ। ਨੱਬੇ ਪਰਸੈਂਟ ਮੈਂ ਕਹਿ ਸਕਦਾ ਇਹ ਗੱਲ ਯਾਦ ਹੀ ਨਹੀਂ ਹੋਣਾ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਫੌਜੀਆਂ ਨੇ ਛੋਟੇ ਛੋਟੇ ਦੋ ਦੋ ਡੇਢ ਡੇਢ ਸਾਲ ਦੇ ਬੱਚਿਆਂ ਨੂੰ ਫੜ ਕੇ ਜਦੋਂ ਕੰਧਾਂ ਦੇ ਨਾਲ ਮਾਰ ਕੇ ਪਟਕਾ ਪਟਕਾ ਮਾਰਿਆ ਹੋਊਗਾ। ਐਦੋਂ ਵੀ ਹੋਰ ਥੋੜਾ ਜਿਹਾ ਆ ਜਾਓ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਪੀਏ, ਉਹਨਾਂ ਦੀ ਅੱਗੇ ਵਹੁਟੀ ਬੀਬੀ ਪ੍ਰੀਤਮ ਕੌਰ ਖਾਲਸਾ, ਜਿਨ੍ਹਾਂ ਦੀ ਗੋਦ ਦੇ ਵਿੱਚ ਅਠਾਰਾਂ ਦਿਨ ਦਾ ਬੱਚਾ ਹੋਣਾ ਹੈ। ਅਠਾਰਾਂ ਦਿਨ ਦੇ ਬੱਚੇ ਦੇ ਫਿਰ ਗੋਲੀ ਲੱਗੀ ਹੋਣੀ ਹੈ, ਪਰ ਆਪਾਂ ਨੂੰ ਯਾਦ ਨਹੀਂ ਹੈ ਗੱਲਾਂ। ਉਹ ਬੀਬੀ ਦਾ ਸੀਨਾ ਚੀਰ ਗਈ ਹੈਗੀ ਅੱਜ ਜਿਉਂਦੀ ਆ ਉਹ ਬੀਬੀ। ਮੇਰਾ ਮੇਰਾ ਭਾਵ ਸਮਝਦੇ ਹੋ? ਬਾਬਾ ਅਵਤਾਰ ਸਿੰਘ ਜੀ ਕਵਿਤਾ ਰੂਪੀ ਕੀਰਤਨ ਕਰਿਆ ਕਰਦੇ ਸੀ। ਉਹਨਾਂ ਦੇ ਇੱਕ ਇੱਕ ਬੋਲ ਦੇ ਵਿੱਚ ਅੰਮ੍ਰਿਤ ਸੀ। ਹਰ ਸਾਲ ਵੱਡਾ ਸਮਾਗਮ ਕਰਾਉਂਦੇ ਵੀ ਤੁਹਾਡਾ ਭਲਾ ਹੋ ਜੇ, ਤੁਹਾਡਾ ਭਲਾ ਹੋ ਜੇ। ਪਰ ਸਾਡੇ ਤਾਂ ਪੱਥਰ ਹੈ, ਬੂੰਦ ਪਈ ਨਾ ਪਈ ਇੱਕੋ ਜੀ ਗੱਲ ਹੈ। ਪ੍ਰੇਮ ਵਾਲੇ ਜਿਹੜੇ ਉਹਨਾਂ ਨੂੰ ਚਾਹੁੰਦੇ ਅੰਦਰੋਂ, ਉਹਨਾਂ ਦਾ ਦਰਦ ਨਹੀਂ ਸੁਣਿਆ ਜਾ ਸਕਦਾ। ਉਹਨਾਂ ਵਾਸਤੇ ਰੱਬ ਰੂਪ ਸੀ। ਮੈਂ ਵੀ ਇੱਥੇ ਮਲੇਰਕੋਟਲੇ ਇੱਕ ਮਹਾਂਪੁਰਖ ਬਿਮਾਰ ਹੋ ਗਏ ਤੇ ਇਹ ਬਾਬਾ ਜੀ ਅਵਤਾਰ ਸਿੰਘ ਉੱਥੇ ਬੈਠੇ, ਇਹਨਾਂ ਦੇ ਭਰਾਤਾ ਵੀ ਬੈਠੇ ਸੀ ਉੱਥੇ। ਮੈਂ ਕਹਿ ਬੈਠੇ, ਮੈਂ ਤੁਹਾਡੇ ਤੋਂ ਤੁਰਿਆ ਨਹੀਂ ਜਾਂਦਾ, ਤੁਹਾਨੂੰ ਸਰੀਰ ਔਖਾ ਤੁਹਾਡਾ, ਤੇ ਤੁਸੀਂ ਮਹਾਂਪੁਰਖਾਂ ਦੇ ਨਾਲ ਆਏ ਹੋ। ਉਹ ਕਹਿੰਦੇ ਮਹਾਂਪੁਰਖ ਸਾਡੀ ਜਿੰਦ ਨੇ, ਸਾਡੀ ਜਾਨ ਨੇ। ਆ ਬੈਠੇ ਉਹਨਾਂ ਦੇ ਭਰਾਤਾ, ਇਹ ਨਾਲ ਸੀ। ਕਹਿੰਦੇ ਮਹਾਂਪੁਰਖ ਸਾਡੀ ਜਿੰਦ ਨੇ ਤੇ ਸਾਡੀ ਜਾਨ ਨੇ। ਓਏ ਰੱਬ ਦੇ ਪਿਆਰਿਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਿੰਦ ਹੈਗੇ ਕਿ ਨਹੀਂ ਤੁਸੀਂ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਜਾਨ ਹੈਗੇ ਕਿ ਨਹੀਂ ਤੁਸੀਂ? ਸਤਿਗੁਰ ਨੇ ਤਾਂ ਆਪ ਲਿਖਤਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ।
ਅਖੀਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਸਾਡੀ ਗੱਲ ਵੀ ਲਿਖ ਦਿੱਤੀ। ਮਹਾਰਾਜ ਕਹਿੰਦੇ, ਜਬ ਲਗ ਰਹੈ ਖਾਲਸਾ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜੇ ਸਿਰੇ ਵਸਾਇਆ ਹੋਇਆ ਪੱਗ ਦੇ ਵਿੱਚ, ਫਿਰ ਬਾਜਾ ਵਾਲੇ ਕਹਿੰਦੇ ਮੈਂ ਕਿਹੜਾ ਭੁੱਲਿਆ ਹੋਇਆ, ਨਹੀਂ ਤੇ ਮੇਰਾ ਹੀ ਸਰੀਰ ਆ, ਮੇਰੀ ਹੀ ਜਾਨ ਆ, ਮੇਰੇ ਹੀ ਪ੍ਰਾਣ ਆ, ਮੇਰਾ ਖਾਸ ਰੂਪ ਹੈ ਖਾਲਸਾ। ਤੇ ਉਹ ਤੋਂ ਤੁਰਿਆ ਨਹੀਂ ਜਾਂਦਾ ਸੀ, ਉਹ ਆਨੰਦਮਈ ਜੀਵਨ ਬਤੀਤ ਕਰ ਗਿਆ। ਅਸੀਂ ਸਾਰਾ ਕੁਝ ਕਰਦੇ ਹੋਏ ਨਰਕਾਂ ਦੇ ਭਾਗੀ ਹੋਈ। ਜਪਜੀ ਸਾਹਿਬ ਸਾਡੇ ਚੇਤੇ ਨਹੀਂ ਹੈ, ਜਾਪ ਸਾਹਿਬ ਸਾਡੇ ਚੇਤੇ ਨਹੀਂ ਹੈ, ਗੁਰੂ ਨਾਨਕ ਦੇ ਕੋਲੇ ਬਹਿਣਾ ਅਸੀਂ ਨਹੀਂ ਚਾਹੁੰਦੇ, ਆਏ ਆ ਯਾਦ ਵਿੱਚ। ਫਿਰ ਸੁਣਿਓ, ਮਹਾਰਾਜ ਕਹਿੰਦੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆ ਰਾਮ ਰਾਜੇ, ਜਿਸ ਲਾਗੀ ਪੀਰ ਪਰਮ ਕੀ, ਸੋ ਜਾਣੈ ਜਰੀਆ। ਫਿਰ ਅਗਲੀ ਪੰਕਤੀ, ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਆ, ਜਨ ਨਾਨਕ ਸਤਿਗੁਰ ਮੇਲ ਹਰ ਜਗਤ ਉਤਰ ਤਰੀਆ। ਉਹ ਮਰਨ ਤੋਂ ਬਾਅਦ ਕੀ ਪਤਾ ਕਿੱਧਰ ਨੂੰ ਜਾਵਾਂਗੇ। ਜਿਉਂਦੇ ਜੀ ਮਹਾਰਾਜ ਕਹਿੰਦੇ ਜੀਵਨ ਮੁਕਤ ਹੋ ਜਾਂਦਾ, ਜਿਹੜੇ ਆ ਗੁਰੂ ਨਾਨਕ ਨੂੰ ਆਪਣਾ ਆਪ ਅਰਪਣ ਕਰ ਦਿੰਦੇ ਆ, ਉਹ ਮਹਾਂਪੁਰਖਾਂ ਨੇ ਬਾਬਾ ਅਵਤਾਰ ਸਿੰਘ ਨੇ ਕਰਿਆ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।